ਬਸ ਬਸ, ਹੋ ਗਿਆ, ਹੋ ਗਿਆ ਨਾ, ਹੋ ਗਿਆ ਨਾ। ਚੱਲ ਚੱਲ, ਖਬਰ ਬਣ ਗਈ। ਬਸ ਬਸ, ਹੋ ਗਿਆ, ਹੋ ਗਿਆ ਨਾ, ਹੋ ਗਿਆ ਨਾ। ਚੱਲ ਚੱਲ, ਖਬਰ ਬਣ ਗਈ।
ਹਾਂ, ਐਸਾ ਕਿਉਂ ਕਰਦੇ ਪਏ ਹੋ? ਬਿਲਕੁਲ ਗਲਤ ਗੱਲ ਹੋਈ ਹੈ।
ਸਬੂਤ ਦਵਾਂਗੇ ਅਸੀਂ, ਸਬੂਤ ਦਵਾਂਗੇ ਇਸ ਚੀਜ਼ ਦੇ। ਕੋਈ ਇਹਨਾਂ ਦੇ ਖਾਤਿਆਂ ਦੇ ਸਬੂਤ ਹੈਗੇ ਆ, ਕਿੰਨੂੰ ਕਿੰਨੀ ਕਿੰਨੀ ਤਨਖਾਹ ਹੁੰਦੀ। ਅਸੀਂ ਇੱਕ ਦਿਨ ਜ਼ਰੂਰ ਦਵਾਂਗੇ। ਇਹ ਕੇਜਰੀਵਾਲ, ਇਹ ਐਮਐਨਸੀ ਚਲਾਈ ਜਾ ਰਹੀ ਹੈ, ਇਹ ਧੋਖਾ ਕੀਤਾ ਇਹਨਾਂ ਦੇ ਨਾਲ।
ਖਰਾਬ ਕਰਨਾ ਚਾਹੁੰਦੀ ਸਾਡੇ।
ਕਿਸੇ ਦਾ ਮੁਰਦਾਬਾਦ ਨਹੀਂ ਕਿਹਾ।
ਕੋਈ ਕਿਸੇ ਨੂੰ ਮੁਰਦਾਬਾਦ ਨਹੀਂ ਕਿਹਾ, ਅਸੀਂ ਆਮ ਆਦਮੀ ਪਾਰਟੀ ਜਿੰਦਾਬਾਦ ਕਿਹਾ।
ਨਹੀਂ, ਤੁਹਾਨੂੰ ਮਾਰਿਆ ਇਹਨਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਕਿਸੇ ਨੇ ਮਾਰਿਆ? ਕਿਸੇ ਨੇ ਨਹੀਂ ਮਾਰਿਆ।
ਨਹੀਂ, ਕੁਛ ਨਹੀਂ। ਕੁਰਸੀਆਂ ਵੱਜੀਆਂ ਜੀ? ਨਹੀਂ ਵੱਜੀਆਂ।
ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਵਲੰਟੀਅਰਾਂ ਨੂੰ ਇਨਸਾਫ ਦਿਓ। ਕੱਚੀਆਂ ਟਿਕਟਾਂ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਵਲੰਟੀਅਰਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
जो टिकटें बांटी गई है, बिल्कुल सही बांटी गई है। मेरा नाम अनिल महाजन है और मैं अमृतसर से हूँ और 4 साल से आम आदमी पार्टी से जुड़ा हूँ। पोस्टर लगा रहा हूँ, पैम्पलेट बांट रहा हूँ, लोगों को जगा रहा हूँ। मैंने तो कभी नहीं कहा मुझे पद ओहदा नहीं मिला।
तो आज ये जो कह रहे हैं जी,
ये आम आदमी पार्टी है, इसमें इम्तिहान सभी का होगा। ये दूसरी पार्टियों की तरह ढांचा नहीं है आम आदमी पार्टी का। ये ढांचा आम आदमी पार्टी का है। जो भी
बंदे कह रहे हैं कि टिकटें बेची गई है।
नहीं बेची गई टिकटें।
ਪਾਰਟੀ ਵੱਲੋਂ ਅੰਮ੍ਰਿਤਸਰ 'ਚ ਤਿੰਨ ਵਿਧਾਨ ਸਭਾ ਟਿਕਟਾਂ ਦਿੱਤੀਆਂ ਗਈਆਂ ਸੀ। ਉਸ ਸਬੰਧ 'ਚ ਵਰਕਰ ਜਿਹੜੇ ਨੇ, ਉਹਨਾਂ ਨੇ ਜ਼ੋਨਲ ਆਫਿਸ ਵਿਖੇ ਮੀਟਿੰਗ ਰੱਖੀ ਹੈ। ਬੜੇ ਦਿਨਾਂ ਤੋਂ, ਜਦੋਂ ਤੋਂ ਟਿਕਟਾਂ ਅਨਾਉਂਸ ਹੋਈਆਂ ਸੀ, ਵਰਕਰ ਉਦੋਂ ਤੋਂ ਹੀ ਜਿਹੜੇ ਦਿੱਲੀ ਤੋਂ ਇੱਥੇ ਅਬਜ਼ਰਵਰ ਨੇ, ਉਹਨਾਂ ਨੂੰ ਤੇ ਮੈਨੂੰ ਕਹਿ ਰਹੇ ਸੀ ਕਿ ਅਸੀਂ ਇਕੱਠੇ ਹੋ ਕੇ ਤੁਹਾਨੂੰ ਮਿਲਣਾ ਹੈ। ਤੇ ਮੈਂ ਉਹਨਾਂ ਨੂੰ ਆਖਿਆ ਕਿ ਟਿਕਟਾਂ ਜਿਹੜੀ ਆ ਉਹ ਅਬਜ਼ਰਵਰਾਂ ਨੇ ਰਿਕਮੈਂਡ ਕੀਤੀਆਂ ਨੇ ਤੇ ਪਾਰਟੀ ਨੇ ਉਹੋ ਹੀ ਟਿਕਟਾਂ ਦਿੱਤੀਆਂ ਨੇ। ਜ਼ੋਨਲ ਇੰਚਾਰਜ, ਮੈਂ 1.5 ਸਾਲ ਤੋਂ ਇੱਥੇ ਜ਼ੋਨ ਦਾ ਇੰਚਾਰਜ ਆ, ਮੇਰੀ ਕੋਈ ਰਿਕਮੈਂਡੇਸ਼ਨ ਨਹੀਂ ਲਈ। ਇਸ ਕਰਕੇ ਤੁਸੀਂ ਜਿਹੜੇ ਅਬਜ਼ਰਵਰ ਹੈ ਉਹਨਾਂ ਨਾਲ ਗੱਲ ਕਰੋ। ਪਰ ਅਬਜ਼ਰਵਰਾਂ ਨੇ ਤਿੰਨੇ ਹਲਕੇ ਦੇ ਵਲੰਟੀਅਰ ਦੀ ਕੋਈ ਗੱਲ ਨਹੀਂ ਸੁਣੀ ਤੇ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ। ਉਹਨਾਂ ਨੇ, ਮੈਂ ਪਿਛਲੇ ਹਫਤੇ ਇੱਥੇ ਜ਼ੋਨਲ ਆਫਿਸ ਆਇਆ ਤੇ ਮੇਰੀ ਗੱਡੀ ਉਹਨਾਂ ਨੇ ਇੱਥੇ ਰੋਕ ਲਈ, ਵਲੰਟੀਅਰ ਨੇ ਇਕੱਠੇ ਹੋ ਕੇ ਆ ਨੇ ਉਹਨਾਂ ਦੇ ਨਾਲ ਵਲੰਟੀਅਰ। ਤੇ ਉਹ ਜਦੋਂ ਗੱਡੀ ਰੋਕ ਤੇ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਤੇ ਇੱਕ ਮੀਟਿੰਗ ਕਰੋ, ਜਿੱਥੇ ਵੀ ਤੁਸੀਂ ਮੈਨੂੰ ਸੱਦਣਾ ਚਾਹੁੰਦੇ ਹੋ ਮੈਂ ਆਉਣ ਨੂੰ ਹਾਜ਼ਰ ਹਾਂ। ਤੇ ਉਹਨਾਂ ਨੇ ਫਿਰ ਵਲੰਟੀਅਰ ਨੇ ਸਾਰੇ ਤਿੰਨੇ ਹਲਕਿਆਂ ਦੇ ਇਕੱਠੇ ਹੋ ਕੇ ਅੱਜ ਦੀ ਇਹ ਮੀਟਿੰਗ ਰੱਖੀ ਹੈ। ਮੀਟਿੰਗ 'ਚ ਉਹ ਕੀ ਏਜੰਡਾ, ਕੀ ਮਤੇ ਪਾਸ ਕਰਦੇ ਨੇ, ਉਹ ਮੀਟਿੰਗ ਹੁਣੇ ਥੋੜੀ ਦੇਰ ਸ਼ੁਰੂ ਹੋ ਜਾਣੀ ਹੈ। ਉਹਦੇ ਸਬੰਧ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ। ਪਰ ਜ਼ਿਆਦਾਤਰ ਵਰਕਰ ਜਿਹੜੇ ਆਂਦੇ ਨੇ ਕਿ ਸਾਡੇ ਨਾਲ ਨਜਾਇਜ਼ ਹੋਈ ਹੈ, ਸਾਡੇ ਨਾਲ ਧੱਕੇਸ਼ਾਹੀ ਹੋਈ ਹੈ।